ਮਾਝ ਮਹਲਾ ਪੰਜਵਾਂ। ਭਾਦੋਇ ਭਰਮ ਭੁਲਾਨੀਆ, ਦੂਜੈ ਲੱਗਾ ਹੇਤ। ਲੱਖ ਸ਼ਿੰਗਾਰ ਬਨਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕੱਪੇ, ਸਿਆਹੁ ਹੋਆ ਸੇਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਸੇ ਭਾਦੋਇ ਨਰਕ ਨਾ ਪਾਇਐ, ਗੁਰ ਰਖਣ ਵਾਲਾ ਹੇਤ। ਇਸ ਭਾਦੋ ਦੇ ਮਹੀਨੇ 'ਚ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਜੋ ਸੁਨੇਹਾ ਦੇ ਰਹੇ ਆ, ਸਤਿਗੁਰੂ ਫਰਮਾਉਂਦੇ ਐ, ਭਰਮਾਂ ਪਖੰਡਾਂ ਵਿੱਚ ਨਾ ਕਿਤੇ ਉਲਝ ਜੀਂ। ਰੱਬ ਨੂੰ ਛੱਡ ਕੇ ਕਿਸੇ ਹੋਰ ਦੀ ਦਰਗਾਹ ਤੇ ਨਾ ਚੱਲ ਜੀਂ, ਹੋਰਾਂ ਦੇ ਚਰਨਾਂ ਨਾਲ ਨਾ ਲੱਗ ਜੀਂ। ਪਰਮਾਤਮਾ ਇੱਕੋ ਹੀ ਆ, 2, 3, 100 ਕਰੋੜ ਨਹੀਂ। ਉਹ ਇੱਕ ਓੰਕਾਰ ਆ ਤੇ ਇੱਕ ਦੇ ਨਾਲ ਹੀ ਜੁੜਨਾ। ਜਿਵੇਂ ਕੋਈ ਲੱਖਾਂ ਸ਼ਿੰਗਾਰ ਬਣਾਉਂਦਾ ਫਿਰੇ ਤੇ ਉਹਦਾ ਕਾਰਜ ਸਫਲ ਨਹੀਂ ਹੁੰਦਾ ਜੇ ਉਹ ਅੰਦਰੋਂ ਇੱਕ ਨਾਲ ਜੁੜਿਆ ਨਹੀਂ। ਜੇ ਇੱਕ ਪਤੀ ਨਾਲ ਜਿਵੇਂ ਕੋਈ ਪਤਨੀ ਨਾ ਜੁੜੀ ਹੋਵੇ ਤੇ ਉਹਦਾ ਸ਼ਿੰਗਾਰ ਕਿਹੜੇ ਕੰਮ, ਉਵੇਂ ਜਿਹੜਾ ਵਿਅਕਤੀ, ਜਿਹੜਾ ਮਨੁੱਖ ਇੱਕ ਰੱਬ ਦੇ ਨਾਲ ਨਹੀਂ ਜੁੜਿਆ, ਥਾਂ ਥਾਂ ਤੇ ਜਾ ਕੇ ਸਿਜਦਾ ਕਰਦਾ, ਤਾਂ ਗੁਰੂ ਸਾਹਿਬ ਕਹਿੰਦੇ ਆ, ਉਹਦਾ ਬਾਹਰੀ ਪਹਿਰਾਵਾ ਕਿਸੇ ਕੰਮ ਨਹੀਂ, ਉਹਦੇ ਧਰਮ ਕਰਮ ਕਿਸੇ ਕੰਮ ਨਹੀਂ। ਆਓ ਇੱਕ ਨਾਲ ਜੁੜੀਏ, ਇੱਕ ਦੇ ਹੋ ਕੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।